ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਅੱਜ ਪੱਚੀ ਨਵੰਬਰ ਹੈ ਤੇ ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਹੈ ਸੈਨੇਟ ਚੋਣਾਂ ਨੂੰ ਲੈ ਕੇ, ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਪੱਚੀ ਨਵੰਬਰ ਨੂੰ ਜਿਹੜੀ ਡੇਟ ਹੈ ਉਹ ਫਾਈਨਲ ਕਰਾਂਗੇ, ਤੇ ਜੇਕਰ ਅੱਜ ਡੇਟ ਸੈਨੇਟ ਚੋਣਾਂ ਨੂੰ ਲੈ ਕੇ ਫਾਈਨਲ ਨਾ ਕੀਤੀ ਗਈ ਤਾਂ ਕੱਲ ਜਾਣੀ ਕਿ ਛੱਬੀ ਨਵੰਬਰ ਨੂੰ ਜਿਹੜਾ ਵਿਦਿਆਰਥੀਆਂ ਦੇ ਵੱਲੋਂ ਪੱਕਾ ਧਰਨਾ ਉਹ ਦਿੱਤਾ ਜਾਏਗਾ ਤੇ ਪੂਰੀ ਯੂਨੀਵਰਸਿਟੀ ਹੈ ਜਿਹੜੀ ਉਹ ਵੀ ਬੰਦ ਕਰ ਦਿੱਤੀ ਜਾਏਗੀ ਤੇ ਚੰਡੀਗੜ੍ਹ ਮੋਹਾਲੀ ਹੈ ਜਿਹੜਾ ਉਹ ਵੀ ਜਾਮ ਕੀਤਾ ਜਾ ਸਕਦਾ ਹੈ, ਕਿਉਂਕਿ ਲੰਬੇ ਸਮੇਂ ਤੋਂ ਵਿਦਿਆਰਥੀ ਨੇ ਜਿਹੜੇ ਉਹ ਧਰਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਡਟੇ ਹੋਏ ਨੇ ਤੇ ਪ੍ਰਸ਼ਾਸਨ ਨੇ ਇੱਕ ਟਾਈਮ ਹੈ ਜਿਹੜਾ ਉਹਨਾਂ ਨੂੰ ਦਿੱਤਾ ਸੀ ਕਿ ਪੱਚੀ ਨਵੰਬਰ ਨੂੰ ਸੈਨੇਟ ਚੋਣਾਂ ਦੀ ਡੇਟ ਹੈ ਅਸੀਂ ਜਿਹੜੀ ਫਾਈਨਲ ਕਰਾਂਗੇ, ਜਿਸ ਤੋਂ ਬਾਅਦ ਮਾਹੌਲ ਹੈ ਜਿਹੜਾ ਉਹ ਸ਼ਾਂਤ ਹੋ ਗਿਆ ਸੀ। ਪਰ ਅੱਜ ਪੱਚੀ ਨਵੰਬਰ ਹੈ ਤੇ ਦੇਖਣਾ ਇਹ ਹੋਏਗਾ ਕਿ ਅੱਜ ਸੈਨੇਟ ਚੋਣਾਂ ਦੀ ਡੇਟ ਫਾਈਨਲ ਹੁੰਦੀ ਹੈ ਜਾਂ ਨਹੀਂ, ਤੇ ਜੇਕਰ ਸੈਨੇਟ ਚੋਣਾਂ ਦੀ ਡੇਟ ਫਾਈਨਲ ਨਾ ਹੋਈ ਤਾਂ ਲਲਕਾਰ ਵਾਲੀ ਕੁੜੀ ਦਾ ਵੀ ਵੱਡਾ ਬਿਆਨ ਹੈ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨੇ ਕਿਹਾ ਸੀ ਕਿ ਛੱਬੀ ਨਵੰਬਰ ਨੂੰ ਸਾਡਾ ਸਬਰਾਂ ਦਾ ਬੰਨ ਹੈ ਜਿਹੜਾ ਉਹ ਟੁੱਟ ਜਾਏਗਾ ਤੇ ਛੱਬੀ ਨਵੰਬਰ ਨੂੰ ਯੂਨੀਵਰਸਿਟੀ ਬੰਦ ਕਰ ਦਿੱਤੀ ਜਾਏਗੀ ਤੇ ਹੋ ਸਕਦਾ ਪੂਰਾ ਚੰਡੀਗੜ੍ਹ ਮੋਹਾਲੀ ਹੈ ਜਿਹੜਾ ਉਹ ਵੀ ਜਾਮ ਕਰ ਦਿੱਤਾ ਜਾਏ। ਹਾਲਾਂਕਿ ਪਹਿਲਾਂ ਵੀ ਜਦੋਂ ਦਸ ਤਰੀਕ ਨੂੰ ਮਾਹੌਲ ਵਿਗੜਿਆ ਸੀ ਤਾਂ ਚੰਡੀਗੜ੍ਹ ਤੇ ਮੋਹਾਲੀ ਹੈ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਵਿਦਿਆਰਥੀਆਂ ਦੇ ਵਿੱਚ ਰੋਸ ਹੈ ਜਿਹੜਾ ਉਹ ਵੱਧ ਗਿਆ ਸੀ। ਤੇ ਕਿਸਾਨ ਜਥੇਬੰਦੀਆਂ ਤੇ ਨਿਹੰਗ ਸਿੰਘਾਂ ਦੀ ਵੀ ਜੇਕਰ ਗੱਲ ਕਰੀ ਜਾਵੇ ਤਾਂ ਉਹ ਵੀ ਵਿਦਿਆਰਥੀਆਂ ਦੇ ਨਾਲ ਧਰਨੇ ਦੇ ਵਿੱਚ ਡਟ ਗਏ ਸੀ। ਤੇ ਇਸੇ ਤਰੀਕੇ ਦੇ ਨਾਲ ਹੁਣ ਫਿਰ ਤੋਂ ਵਿਦਿਆਰਥੀਆਂ ਦੇ ਵੱਲੋਂ ਐਲਾਨ ਹੈ ਜਿਹੜਾ ਕਰ ਦਿੱਤਾ ਗਿਆ ਹੈ ਕਿ ਸਾਰੇ ਜੇਕਰ ਪੱਚੀ ਨਵੰਬਰ ਨੂੰ ਸੈਨੇਟ ਚੋਣਾਂ ਦੀ ਡੇਟ ਫਾਈਨਲ ਨਾ ਹੋਈ ਤਾਂ ਸਾਰੇ ਦੇ ਸਾਰੇ ਜਾਣੇ, ਸਾਰਾ ਪੰਜਾਬ ਇਕਜੁੱਟ ਹੋ ਜਾਇਓ ਤੇ ਛੱਬੀ ਨਵੰਬਰ ਨੂੰ ਜਿਹੜਾ ਵਿਦਿਆਰਥੀਆਂ ਦੇ ਵੱਲੋਂ ਐਕਸ਼ਨ ਕੀਤਾ ਜਾਣਾ ਹੈ ਤੇ ਉਸ ਦੇ ਵਿੱਚ ਵੀ ਸਾਰੇ ਉਹਨਾਂ ਦਾ ਸਹਿਯੋਗ ਕਰਿਓ, ਕਿਉਂਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਵਿਦਿਆਰਥੀ ਧਰਨੇ ਤੇ ਡਟੇ ਹੋਏ ਨੇ। ਤੇ ਜੇਕਰ ਇਸ ਵਾਰ ਵੀ ਵਿਦਿਆਰਥੀਆਂ ਦਾ ਸਾਥ ਨਾ ਦਿੱਤਾ ਗਿਆ ਤੇ ਪਤਾ ਲੱਗ ਜਾਏਗਾ ਕਿ ਪੰਜਾਬੀ ਕਮਜ਼ੋਰ ਨੇ ਤੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਨਹੀਂ ਡਟ ਸਕਦੇ, ਜਿਸ ਕਰਕੇ ਵਿਦਿਆਰਥੀਆਂ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਕਰ ਦਿੱਤਾ ਗਿਆ ਹੈ ਤੇ ਅੱਜ ਸਾਰਿਆਂ ਦੀਆਂ ਨਜ਼ਰਾਂ ਨੇ ਜਿਹੜੀਆਂ ਪ੍ਰਸ਼ਾਸਨ ਦੇ ਬਿਆਨ ਤੇ ਟਿਕੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਅੱਜ ਪੱਚੀ ਨਵੰਬਰ ਹੈ ਤੇ ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਹੈ ਸੈਨੇਟ ਚੋਣਾਂ ਨੂੰ ਲੈ ਕੇ, ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਪੱਚੀ ਨਵੰਬਰ ਨੂੰ ਜਿਹੜੀ ਡੇਟ ਹੈ ਉਹ ਫਾਈਨਲ ਕਰਾਂਗੇ, ਤੇ ਜੇਕਰ ਅੱਜ ਡੇਟ ਸੈਨੇਟ ਚੋਣਾਂ ਨੂੰ ਲੈ ਕੇ ਫਾਈਨਲ ਨਾ ਕੀਤੀ ਗਈ ਤਾਂ ਕੱਲ ਜਾਣੀ ਕਿ ਛੱਬੀ ਨਵੰਬਰ ਨੂੰ ਜਿਹੜਾ ਵਿਦਿਆਰਥੀਆਂ ਦੇ ਵੱਲੋਂ ਪੱਕਾ ਧਰਨਾ ਉਹ ਦਿੱਤਾ ਜਾਏਗਾ ਤੇ ਪੂਰੀ ਯੂਨੀਵਰਸਿਟੀ ਹੈ ਜਿਹੜੀ ਉਹ ਵੀ ਬੰਦ ਕਰ ਦਿੱਤੀ ਜਾਏਗੀ ਤੇ ਚੰਡੀਗੜ੍ਹ ਮੋਹਾਲੀ ਹੈ ਜਿਹੜਾ ਉਹ ਵੀ ਜਾਮ ਕੀਤਾ ਜਾ ਸਕਦਾ ਹੈ, ਕਿਉਂਕਿ ਲੰਬੇ ਸਮੇਂ ਤੋਂ ਵਿਦਿਆਰਥੀ ਨੇ ਜਿਹੜੇ ਉਹ ਧਰਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਡਟੇ ਹੋਏ ਨੇ ਤੇ ਪ੍ਰਸ਼ਾਸਨ ਨੇ ਇੱਕ ਟਾਈਮ ਹੈ ਜਿਹੜਾ ਉਹਨਾਂ ਨੂੰ ਦਿੱਤਾ ਸੀ ਕਿ ਪੱਚੀ ਨਵੰਬਰ ਨੂੰ ਸੈਨੇਟ ਚੋਣਾਂ ਦੀ ਡੇਟ ਹੈ ਅਸੀਂ ਜਿਹੜੀ ਫਾਈਨਲ ਕਰਾਂਗੇ, ਜਿਸ ਤੋਂ ਬਾਅਦ ਮਾਹੌਲ ਹੈ ਜਿਹੜਾ ਉਹ ਸ਼ਾਂਤ ਹੋ ਗਿਆ ਸੀ, ਪਰ ਅੱਜ ਪੱਚੀ ਨਵੰਬਰ ਹੈ ਤੇ ਦੇਖਣਾ ਇਹ ਹੋਏਗਾ ਕਿ ਅੱਜ ਸੈਨੇਟ ਚੋਣਾਂ ਦੀ ਡੇਟ ਫਾਈਨਲ ਹੁੰਦੀ ਹੈ ਜਾਂ ਨਹੀਂ। ਤੇ ਜੇਕਰ ਸੈਨੇਟ ਚੋਣਾਂ ਦੀ ਡੇਟ ਫਾਈਨਲ ਨਾ ਹੋਈ ਤਾਂ ਲਲਕਾਰ ਵਾਲੀ ਕੁੜੀ ਦਾ ਵੀ ਵੱਡਾ ਬਿਆਨ ਹੈ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨੇ ਕਿਹਾ ਸੀ ਕਿ ਛੱਬੀ ਨਵੰਬਰ ਨੂੰ ਸਾਡਾ ਸਬਰਾਂ ਦਾ ਬੰਨ ਹੈ ਜਿਹੜਾ ਉਹ ਟੁੱਟ ਜਾਏਗਾ ਤੇ ਛੱਬੀ ਨਵੰਬਰ ਨੂੰ ਯੂਨੀਵਰਸਿਟੀ ਬੰਦ ਕਰ ਦਿੱਤੀ ਜਾਏਗੀ ਤੇ ਹੋ ਸਕਦਾ ਪੂਰਾ ਚੰਡੀਗੜ੍ਹ ਮੋਹਾਲੀ ਹੈ ਜਿਹੜਾ ਉਹ ਵੀ ਜਾਮ ਕਰ ਦਿੱਤਾ ਜਾਏ। ਹਾਲਾਂਕਿ ਪਹਿਲਾਂ ਵੀ ਜਦੋਂ ਦਸ ਤਰੀਕ ਨੂੰ ਮਾਹੌਲ ਵਿਗੜਿਆ ਸੀ ਤਾਂ ਚੰਡੀਗੜ੍ਹ ਤੇ ਮੋਹਾਲੀ ਹੈ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਵਿਦਿਆਰਥੀਆਂ ਦੇ ਵਿੱਚ ਰੋਸ ਹੈ ਜਿਹੜਾ ਉਹ ਵੱਧ ਗਿਆ ਸੀ। ਤੇ ਕਿਸਾਨ ਜਥੇਬੰਦੀਆਂ ਤੇ ਨਿਹੰਗ ਸਿੰਘਾਂ ਦੀ ਵੀ ਜੇਕਰ ਗੱਲ ਕਰੀ ਜਾਵੇ ਤਾਂ ਉਹ ਵੀ ਵਿਦਿਆਰਥੀਆਂ ਦੇ ਨਾਲ ਧਰਨੇ ਦੇ ਵਿੱਚ ਡਟ ਗਏ ਸੀ। ਤੇ ਇਸੇ ਤਰੀਕੇ ਦੇ ਨਾਲ ਹੁਣ ਫਿਰ ਤੋਂ ਵਿਦਿਆਰਥੀਆਂ ਦੇ ਵੱਲੋਂ ਐਲਾਨ ਹੈ ਜਿਹੜਾ ਕਰ ਦਿੱਤਾ ਗਿਆ ਹੈ ਕਿ ਸਾਰੇ ਜੇਕਰ ਪੱਚੀ ਨਵੰਬਰ ਨੂੰ ਸੈਨੇਟ ਚੋਣਾਂ ਦੀ ਡੇਟ ਫਾਈਨਲ ਨਾ ਹੋਈ ਤਾਂ ਸਾਰੇ ਦੇ ਸਾਰੇ ਜਾਣੇ, ਸਾਰਾ ਪੰਜਾਬ ਇਕਜੁੱਟ ਹੋ ਜਾਇਓ ਤੇ ਛੱਬੀ ਨਵੰਬਰ ਨੂੰ ਜਿਹੜਾ ਵਿਦਿਆਰਥੀਆਂ ਦੇ ਵੱਲੋਂ ਐਕਸ਼ਨ ਕੀਤਾ ਜਾਣਾ ਹੈ ਤੇ ਉਸ ਦੇ ਵਿੱਚ ਵੀ ਸਾਰੇ ਉਹਨਾਂ ਦਾ ਸਹਿਯੋਗ ਕਰਿਓ, ਕਿਉਂਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਵਿਦਿਆਰਥੀ ਧਰਨੇ ਤੇ ਡਟੇ ਹੋਏ ਨੇ। ਤੇ ਜੇਕਰ ਇਸ ਵਾਰ ਵੀ ਵਿਦਿਆਰਥੀਆਂ ਦਾ ਸਾਥ ਨਾ ਦਿੱਤਾ ਗਿਆ ਤੇ ਪਤਾ ਲੱਗ ਜਾਏਗਾ ਕਿ ਪੰਜਾਬੀ ਕਮਜ਼ੋਰ ਨੇ ਤੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਨਹੀਂ ਡਟ ਸਕਦੇ, ਜਿਸ ਕਰਕੇ ਵਿਦਿਆਰਥੀਆਂ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਕਰ ਦਿੱਤਾ ਗਿਆ ਹੈ ਤੇ ਅੱਜ ਸਾਰਿਆਂ ਦੀਆਂ ਨਜ਼ਰਾਂ ਨੇ ਜਿਹੜੀਆਂ ਪ੍ਰਸ਼ਾਸਨ ਦੇ ਬਿਆਨ ਤੇ ਟਿਕੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ।